ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Bombay Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਪੰਜਾਬ ਦੇ ਵਿੱਚ ਜਿਹੜਾ ਵੀ ਏਐਨਐਮ ਦੇ ਲਈ, ਸਟਾਫ ਨਰਸ ਦੇ ਲਈ ਜਾਂ ਫਿਰ ਆਪਣੇ ਕੋਲ M P H W male female ਦੇ ਲਈ ਜਾਂ ਫਿਰ ਬੇਟਾ ਕਿਸੇ ਵੀ ਪੈਰਾਮੈਡੀਕਲ ਐਗਜ਼ਾਮ ਦੇ ਲਈ ਬਾਬਾ ਫਰੀਦ University of Health Science paper conduct ਕਰਦੀ ਹੈ, ਉਸ ਦੇ ਵਿੱਚ ਇੰਪੋਰਟੈਂਟ ਰਹਿਣ ਵਾਲੇ ਨੇ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੋ ਬੱਚੇ ਮੇਰੇ ਚੈਨਲ ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਕਰ ਦੇਣ ਉਹਨਾਂ ਬੱਚਿਆਂ ਤੱਕ ਜੋ ਬੱਚੇ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਦਾ ਕੋਈ ਵੀ ਐਗਜ਼ਾਮ ਦੇਣਾ ਚਾਹੁੰਦੇ ਨੇ, ਚਾਹੇ ਉਹ Ward Attendant ਦਾ, ਚਾਹੇ ਏਐਨਐਮ ਦਾ, ਚਾਹੇ ਜੀਐਨਐਮ ਦਾ, ਚਾਹੇ M P H W male female ਦਾ। ਬੇਟਾ, ਸਾਰੇ ਪੇਪਰਾਂ ਲਈ ਇੰਪੋਰਟੈਂਟ ਹੋਣ ਵਾਲੇ ਨੇ। ਆਪਾਂ ਨੂੰ ਇੱਕ ਇਨਫੋਰਮੇਸ਼ਨ ਮੈਂ ਤੁਹਾਨੂੰ ਦੇਣਾ ਚਾਹੁੰਦਾ। ਆਪਾਂ ਨੂੰ ਪਤਾ ਹੈਗਾ ਵੀ ਜਿਹੜੀਆਂ ਨਵੀਆਂ ਪੋਸਟ ਹੈਗੀਆਂ ਏਐਨਐਮ ਦੀਆਂ, ਉਹ ਬੇਟਾ ਆਪਣੇ ਕੋਲ ਸੱਤ ਸੌ ਪਲੱਸ ਪੋਸਟਾਂ ਜਿਹੜੀਆਂ ਹੈਗੀਆਂ ਗੀਆਂ, ਉਹ ਜਲਦ ਹੀ ਅਨਾਉਂਸ ਹੋਣ ਵਾਲੀਆਂ ਹੈਗੀਆਂ। ਜਲਦ ਹੀ ਅਨਾਉਂਸ ਤਾਂ ਹੋ ਚੁੱਕੀਆਂ ਹੈਗੀਆਂ, ਪਰ ਬਸ ਉਹਨਾਂ ਦਾ ਜਿਹੜਾ ਪੇਪਰ ਫੋਰਮ ਫਿਲ ਕਰਨ ਦੀ ਪ੍ਰਕਿਰਿਆ ਹੈਗੀ, ਉਹ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਜਲਦ ਹੀ ਸ਼ੁਰੂ ਕਰਨ ਵਾਲੀ ਹੈ। ਇਸ ਕਰਕੇ ਬੇਟਾ, ਜੋ ਬੱਚੇ ਏਐਨਐਮ ਦੀ ਕੋਚਿੰਗ ਲੈਣਾ ਚਾਹੁੰਦੇ ਨੇ, ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ ਬੇਟਾ ਜਲਦ ਹੀ ਆਪਣਾ ਮੋਬਾਈਲ ਚੱਕੋ, ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ 'ਤੇ ਔਨਲਾਈਨ ਕੋਚਿੰਗ ਲਈ ਸੰਪਰਕ ਕਰੋ। ਜੋ ਬੱਚੇ ਸਾਡੇ ਫ੍ਰੀ WhatsApp group ਨਾਲ ਜੁੜਨਾ ਚਾਹੁੰਦੇ ਨੇ, ਉਹ ਸਾਨੂੰ WhatsApp group WhatsApp 'ਤੇ ਮੈਸੇਜ ਵੀ ਐਸੇ ਨੰਬਰ 'ਤੇ ਕਰ ਸਕਦੇ ਨੇ ਵੀ ਫ੍ਰੀ WhatsApp group ਨਾਲ ਜੁੜਨਾ, ਜਾਂ ਫਿਰ ਬੇਟਾ ਉਹ ਬੱਚੇ ਸਾਡੇ ਜਿਹੜੇ ਹੈਗਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਵੀ ਉਸ ਦਾ ਫ੍ਰੀ WhatsApp group ਦਾ ਅਵੇਲੇਬਲ ਹੈ। ਉਸ ਗਰੁੱਪ ਦੇ ਉੱਪਰ ਲਿੰਕ ਦੇ ਉੱਪਰ ਜਾ ਕੇ ਤੁਸੀਂ ਫ੍ਰੀ WhatsApp group ਵੀ ਜੁਆਇਨ ਕਰ ਸਕਦੇ ਹੋ। ਅਤੇ ਬਾਕੀ ਬੇਟਾ, ਅੱਜ ਦੀ ਕਲਾਸ ਦੀ ਸ਼ੁਰੂਆਤ ਮੈਂ ਕਰਨ ਤੋਂ ਪਹਿਲਾਂ ਇੱਕ ਜ਼ਰੂਰ ਕਹੂੰਗਾ ਬੇਟਾ ਵੀ ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰ ਲਓ। ਜੁਆਇਨ ਕਰਨ ਦਾ ਤੁਹਾਨੂੰ ਫਾਇਦਾ ਇਹ ਹੋਣਾ ਬੇਟਾ, ਜੁਆਇਨ ਦੀ ਆਪਸ਼ਨ ਬਿਲਕੁਲ ਨੀਚੇ ਆ ਰਹੀ ਹੈ, ਜਿੱਥੇ Education Hub Bombay Institute Mansa ਲਿਖਿਆ ਹੋਇਆ ਹੈ, ਉਹਦੇ ਬਿਲਕੁਲ ਜੁਆਇਨ ਦੀ ਆਪਸ਼ਨ ਆ ਰਹੀ ਹੈ। ਜੁਆਇਨ ਕਰਨ ਦਾ ਤੁਹਾਨੂੰ ਫਾਇਦਾ ਇਹ ਹੋਣਾ, ਜੋ ਵੀਡੀਓ ਬੇਟਾ ਜਾਂ ਪੁਰਾਣੇ ਪੇਪਰਾਂ ਦੀਆਂ ਵੀਡੀਓਜ਼ ਜੋ ਇੰਪੋਰਟੈਂਟ ਐਮਸੀਕਿਊ ਨੇ YouTube channel ਨੇ ਹਾਈਡ ਕੀਤੀਆਂ ਹੋਈਆਂ, ਉਹ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਤੁਸੀਂ ਆਪਣੀ ਪ੍ਰੈਪਰੇਸ਼ਨ ਹੈ ਜਿਹੜੀ ਉਹ ਬੇਖੂਬੀ ਬਹੁਤ ਅੱਛੇ ਤਰੀਕੇ ਨਾਲ ਕਰ ਸਕੋਗੇ। ਬਾਕੀ ਔਨਲਾਈਨ ਕੋਚਿੰਗ ਲੈਣ ਲਈ ਬੇਟਾ ਤੁਸੀਂ ਸੰਪਰਕ ਕਰਨਾ ਹੈਗਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਦੇ ਨਾਲ। ਅਤੇ ਬੇਟਾ, ਅੱਜ ਦੀ ਕਲਾਸ ਦੀ ਸ਼ੁਰੂਆਤ ਕਰਨ ਲੱਗਾਂਗਾ ਮੈਂ, ਅਤੇ ਸ਼ੁਰੂਆਤ ਕਰਨ ਤੋਂ ਪਹਿਲਾਂ ਬੇਟਾ ਆਪਣਾ ਪਹਿਲਾ ਕੁਐਸਚਨ ਅੱਜ ਕੀ ਕਹਿ ਰਿਹਾ? ਲਿੰਫ ਡੈਸ਼ ਹੈ। ਲਿੰਫ ਕੀ ਹੈ ਬੇਟਾ? ਆਪਣੇ ਕੋਲ ਹੈ ਤਾਂ ਇਹ ਇੱਕ ਤਰਲ ਪਦਾਰਥ, ਫਲੂਇਡ ਹੈ। ਜਿਸ ਤਰ੍ਹਾਂ ਸਾਡੀ ਬੋਡੀ ਦੇ ਵਿੱਚ ਬਲੱਡ ਹੈ, ਉਸੇ ਤਰ੍ਹਾਂ ਲਿੰਫ ਹੁੰਦਾ ਹੈ, ਪਰ ਬਲੱਡ ਦੇ ਵਿੱਚ ਆਰ ਬੀ ਸੀ ਹੁੰਦੇ ਨੇ, ਜਿਹਦੇ ਕਾਰਨ ਬੇਟਾ ਬਲੱਡ ਦਾ ਕਲਰ ਹੈ ਜਿਹੜਾ ਉਹ ਰੈੱਡ ਹੁੰਦਾ ਹੈਗਾ, ਅਤੇ ਲਿੰਫ ਹੈ ਜਿਹੜਾ ਉਹ ਕਲਰਲੈਸ ਫਲੂਇਡ ਹੈ।
ਕਲਰਲੈਸ ਤਰਲ ਪਦਾਰਥ ਹੈ ਅਤੇ ਇਹਦੇ ਵਿੱਚ ਬੇਟਾ ਆਰ ਬੀ ਸੀ ਨਹੀਂ ਹੁੰਦੇ। ਬੇਟਾ, ਇਹ ਇੱਕ ਤਰ੍ਹਾਂ ਦਾ ਖੂਨ ਹੀ ਹੈ ਜਿਹੜਾ ਆਰ ਬੀ ਸੀ ਤੋਂ ਬਿਨਾਂ ਹੈਗਾ। R B C red blood corpuscle. ਬੇਟਾ, ਆਰ ਬੀ ਸੀ ਨੂੰ ਅਸੀਂ ਰੈੱਡ ਬਲੱਡ ਕਾਰਪਸਲ ਬੋਲ ਦਿੰਦੇ ਹਾਂ ਬੇਟਾ, ਜਾਂ ਇਹਨਾਂ ਨੂੰ ਅਸੀਂ ਅਰੈਥਰੋਸਾਈਟਸ ਵੀ ਬੇਟਾ ਬੋਲਿਆ ਜਾਂਦਾ ਹੈ। ਅਰੈਥਰੋ ਅਰੈਥਰੋ ਮਤਲਬ ਕਿ ਲਾਲ ਕਲਰ, ਠੀਕ ਹੈ, ਸਾਈਟਸ ਮਤਲਬ ਕਿ ਸੈੱਲ, ਲਾਲ ਸੈੱਲ, ਠੀਕ ਹੈ, ਲਾਲ ਰਕਤਾਣੂ ਬੇਟਾ ਬੋਲਿਆ ਜਾਂਦਾ ਹੈਗਾ। ਇਹ ਅਰੈਥਰੋਸਾਈਟਸ ਹੈਗੇ ਆਰ ਬੀ ਸੀ। ਆਰ ਬੀ ਸੀ ਦਾ ਜਿਹੜਾ ਲਾਈਫ ਸਪੇਨ ਹੈ, ਉਹ ਬੇਟਾ ਇੱਕ ਸੌ ਵੀਹ ਦਿਨ ਹੈ ਬੇਟਾ, ਇੱਕ ਸੌ ਵੀਹ ਦਿਨ ਹੈ ਜਿਹੜੇ ਆਰ ਬੀ ਸੀ ਦਾ ਲਾਈਫ ਸਪੇਨ ਹੈ। ਜਿਹੜਾ ਸਪਲੀਨ ਹੈ, ਸਪਲੀਨ ਨੂੰ ਅਸੀਂ ਗ੍ਰੇਵਯਾਰਡ ਆਫ ਆਰ ਬੀ ਸੀ ਬੋਲਦੇ ਹਾਂ, ਯਾਨੀ ਕਿ ਆਰ ਬੀ ਸੀ ਦਾ ਕਬਰਸਤਾਨ ਅਸੀਂ ਸਪਲੀਨ ਨੂੰ। ਸਪਲੀਨ ਸਾਡੇ ਕੋਲ ਸਭ ਤੋਂ ਵੱਡਾ ਜਿਹੜਾ ਲਿੰਫੈਟਿਕ ਅੰਗ ਹੈਗਾ ਸਾਡੀ ਬੋਡੀ ਦਾ, ਲਿੰਫੈਟਿਕ ਔਰਗਨ ਹੈ, ਲਾਸਿਕਾ ਅੰਗ ਹੈਗਾ ਜਿਹੜਾ ਸਾਡੀ ਬੋਡੀ ਦਾ, ਉਹ ਸਪਲੀਨ ਹੈ ਬੇਟਾ। ਇਸ ਤਰੀਕੇ ਨਾਲ ਤੁਸੀਂ ਜੇਕਰ ਤਿਆਰੀ ਕਰਨੀ ਹੈ ਤਾਂ ਤੁਹਾਨੂੰ ਸਾਰੀਆਂ ਚੀਜ਼ਾਂ, ਪੁਆਇੰਟਸ, ਇੰਪੋਰਟੈਂਟ ਪੁਆਇੰਟਸ ਜਿਹੜੇ ਕਰਵਾਏ ਜਾਂਦੇ ਨੇ, ਜਿਹੜੇ ਪੇਪਰ ਲਈ ਇੰਪੋਰਟੈਂਟ ਹੁੰਦੇ ਨੇ। ਇੱਥੇ ਆਪਸ਼ਨ ਹੈ ਜਿਹੜੀ ਉਹ ਬੀ ਆਪਸ਼ਨ ਬਿਲਕੁਲ ਕਰੈਕਟ ਹੈ। ਹੁਣ ਆਪਾਂ ਦੂਸਰੇ ਨੰਬਰ ਕੁਐਸਚਨ ਤੇ ਚੱਲਦੇ ਹਾਂ। ਅਸੀਂ ਮਨੁੱਖੀ ਸਰੀਰ ਵਿੱਚ ਲਿੰਫ ਕਿੱਥੇ ਲੱਭ ਸਕਦੇ ਹਾਂ? ਜਿਹੜੇ ਲਿੰਫ ਹੈਗੇ ਉਹ ਇੰਟਰਸੈਲੂਲਰ ਸਪੇਸ, ਮੰਨ ਲਓ ਆਹ ਦੋ ਸੈੱਲ ਹੈਗੇ, ਦੋ ਸੈੱਲ, ਆਹ ਤੀਜਾ ਸੈੱਲ ਬੇਟਾ, ਆਹ ਜਿਹੜੀ ਆਹ ਵਾਲੀ ਸਪੇਸ ਹੈ, ਇਹਨੂੰ ਇੰਟਰਸੈਲੂਲਰ ਸਪੇਸ ਬੋਲਦੇ ਆ ਬੇਟਾ। ਆਹ ਵਾਲੀ ਸਪੇਸ ਹੈ ਜਿਹੜੀ, ਇਹ ਇੰਟਰਸੈਲੂਲਰ ਸਪੇਸ ਹੈ, ਇੱਥੇ ਸਾਨੂੰ ਲਿੰਫ ਮਿਲ ਜਾਂਦਾ ਹੈਗਾ। ਇਹ ਯਾਦ ਰੱਖਣਾ ਹੈਗਾ, ਇੰਟਰਸੈਲੂਲਰ ਸਪੇਸ ਦੇ ਵਿੱਚ ਸਾਨੂੰ ਲਿੰਫ ਮਿਲਦਾ ਹੈਗਾ। ਇਹ ਇਹ ਆਪਸ਼ਨ ਬਿਲਕੁਲ ਕਰੈਕਟ ਹੈ। ਤੀਜਾ ਕੁਐਸਚਨ ਦੇਖੋ ਬੇਟਾ, ਲਿੰਫੋਸਾਈਟਸ ਕਿੱਥੇ ਬਣਦੇ ਨੇ? ਬੇਟਾ, ਲਿੰਫੋਸਾਈਟ ਸਾਨੂੰ ਪਤਾ ਹੈਗਾ ਬੋਨ ਮੈਰੋ ਦੇ ਵਿੱਚ। ਜਿਹੜੇ ਲਿੰਫੋਸਾਈਟਸ ਹੁੰਦੇ ਨੇ ਬੇਟਾ, ਜਿਹਨੇ ਜਿਹੜੇ ਕਿ ਵਾਈਟ ਬਲੱਡ ਸੈੱਲ ਦੀ ਇੱਕ ਕਿਸਮ ਹੈਗੀ, ਇਹ ਸਾਡੇ ਕੋਲ ਚਾਹੇ ਵਾਈਟ ਬਲੱਡ ਸੈੱਲ ਹੋਣ, ਚਾਹੇ ਰੈੱਡ ਬਲੱਡ ਸੈੱਲ ਹੋਣ, ਚਾਹੇ ਆਪਣੇ ਕੋਲ ਪਲੇਟਲੈਟਸ ਹੋਣ, ਉਹਨਾਂ ਉਹ ਕਿੱਥੇ ਬਣਦੇ ਨੇ ਬੇਟਾ? ਉਹ ਬੋਨ ਮੈਰੋ 'ਚ ਬਣਦੇ ਨੇ। ਕਿਹੜੀ ਬੋਨ ਮੈਰੋ 'ਚ ਬਣਦੇ ਨੇ? ਰੈੱਡ ਬੋਨ ਮੈਰੋ ਦੇ ਵਿੱਚ ਬਣਦੇ ਨੇ, ਰੈੱਡ ਬੋਨ ਮੈਰੋ ਦੇ ਵਿੱਚ ਬਣਦੇ ਨੇ ਬੇਟਾ। ਆਰ ਬੀ ਐਮ ਯਾਨੀ ਕਿ ਰੈੱਡ ਬੋਨ ਮੈਰੋ ਦੇ ਵਿੱਚ। ਇੱਕ ਹੁੰਦੀ ਹੈ ਜਾਂ ਵਾਈ ਬੀ ਐਮ ਬੇਟਾ, yellow bone marrow. Yellow red bone marrow ਦਾ ਕੰਮ ਤਾਂ ਹੁੰਦਾ ਹੈਗਾ ਖੂਨ ਦੇ ਸੈੱਲਾਂ ਨੂੰ ਬਣਾਉਣਾ, ਅਤੇ ਜਿਹੜੀ ਯੈਲੋ ਬੋਨ ਮੈਰੋ ਹੁੰਦੀ ਹੈ, ਉਹਦਾ ਕੰਮ ਹੁੰਦਾ ਹੈਗਾ ਸਾਡੀ ਜਿਹੜੀ ਫੈਟ ਹੈਗੀ, ਚਰਬੀ ਹੈ, ਉਹਨੂੰ ਸਟੋਰ ਕਰਨਾ। ਇੱਕ ਤਾਂ ਯੈਲੋ ਬੋਨ ਮੈਰੋ ਦੇ ਵਿੱਚ ਚਰਬੀ ਸਟੋਰ ਹੁੰਦੀ ਹੈ, ਦੂਜੀ ਚਰਬੀ ਹੈ ਜਿਹੜੀ ਉਹ ਬੇਟਾ ਆਪਣੇ ਕੋਲ ਐਡੀਪੋਜ਼ ਟਿਸ਼ੂ ਦੇ ਵਿੱਚ ਸਟੋਰ ਹੁੰਦੀ ਹੈ, ਯਾਦ ਰੱਖਣਾ ਹੈਗਾ। ਇੱਥੇ ਸਾਡੇ ਕੋਲ ਲਿੰਫੋਸਾਈਟਸ ਕਿੱਥੇ ਬਣਦੇ ਨੇ ਬੇਟਾ? ਬੋਨ ਮੈਰੋ ਦੇ ਵਿੱਚ। ਚੌਥਾ ਕੁਐਸਚਨ ਦੇਖੋ, ਲਿੰਫ ਨੋਡਜ਼ ਦਾ ਉਦੇਸ਼ ਜਾਲ ਵਿੱਚ ਫਸਣਾ ਹੈ ਬੇਟਾ, ਯਾਨੀ ਕਿ ਕਿਹੜੀ ਚੀਜ਼ ਨੂੰ ਬੇਟਾ ਆਪਣੇ ਕੋਲ ਲਿੰਫ ਨੋਡ ਹੈ ਜਿਹੜੀਆਂ ਆਪਣੇ ਵਿਚਕਾਰ ਟਰੈਪ ਕਰ ਲੈਂਦੀਆਂ? ਉਹ ਹੈਗਾ ਐਂਟੀਜਨਜ ਨੂੰ। ਐਂਟੀਜਨਜ ਕੀ ਹੁੰਦੇ ਨੇ ਬੇਟਾ? ਐਂਟੀਜਨ ਫੋਰਨ ਬੋਡੀਜ਼ ਹੁੰਦੀਆਂ ਜਿਹੜੀਆਂ ਸਾਡੀ ਬੋਡੀ ਦੇ ਵਿੱਚ ਦਾਖਲ ਕਰ ਜਾਂ ਦਾਖਲ ਹੋ ਜਾਂਦੀਆਂ, ਜਿਵੇਂ ਆਪਣੇ ਕੋਲ ਵਾਇਰਸ ਹੋ ਗਿਆ, ਬੈਕਟੀਰੀਆ ਹੋ ਗਿਆ, ਕੋਈ ਵੀ ਡੈਬਰਿਸ ਹੋ ਗਈ, ਕੋਈ ਵੀ ਮਟੀਰੀਅਲ ਬੇਟਾ ਜਿਹਨੂੰ ਅਸੀਂ ਫੋਰਨ ਬੋਡੀ ਕਹਿੰਦੇ ਹਾਂ, ਜਿਹੜੀ ਸਾਡੀ ਬੋਡੀ ਦੇ ਵਿੱਚ ਐਂਟਰ ਕਰ ਗਿਆ, ਉਹਨੂੰ ਆਪਣੇ ਵਿੱਚ।
ਟਰੈਪ ਕਰ ਲੈਣਾ, ਆਪਣੇ ਜਾਲ ਦੇ ਵਿੱਚ ਫਸਾ ਲੈਣਾ ਬੇਟਾ, ਉਹ ਲਿੰਫ ਨੋਡਸ ਦਾ ਕੰਮ ਹੁੰਦਾ ਹੈਗਾ, ਇਹ ਯਾਦ ਰੱਖਣਾ ਹੈਗਾ। ਇੱਥੇ ਇਹ ਆਪਸ਼ਨ ਬਿਲਕੁਲ ਕਰੈਕਟ ਹੈ। ਪੰਜਵਾਂ ਨੰਬਰ ਕੁਐਸਚਨ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜਾ ਲਿੰਫਾਇਡ ਫਾਈਡ ਅੰਗ ਨਹੀਂ ਹੈ? ਲਿੰਫੋਇਡ ਔਰਗਨ ਨਹੀਂ ਹੈ ਬੇਟਾ। ਲਿੰਫੋਇਡ ਔਰਗਨ ਆਪਾਂ ਨੂੰ ਪਤਾ ਟੌਨਸਿਲ ਵੀ ਲਿੰਫੋਇਡ ਔਰਗਨ ਹੈ, ਥਾਈਮਸ ਗਲੈਂਡ ਵੀ ਲਿੰਫੋਇਡ ਔਰਗਨ ਹੈ, ਜਿਹੜੀ ਸਪਲੀਨ ਹੈ ਇਹ ਤਾਂ ਸਾਨੂੰ ਪਤਾ ਵੀ ਲਾਰਜੈਸਟ ਆਪਣੇ ਕੋਲ ਲਿੰਫੋਇਡ ਔਰਗਨ ਹੈ। ਜਦੋਂ ਕਿ ਪੈਨਕ੍ਰੀਆ ਜਿਹੜਾ ਹੈਗਾ ਗਾ ਉਹ ਹੈਟਰੋਕਰਾਈਨ ਗਲੈਂਡ ਹੈ। ਪੈਨਕ੍ਰੀਆਜ ਬੇਟਾ ਆਪਣੇ ਕੋਲ ਕੀ ਹੈ? ਹੈਟਰੋਕਰਾਈਨ ਗਲੈਂਡ। ਹੈਟਰੋਕਰਾਈਨ ਗਲੈਂਡ ਮਤਲਬ ਕਿ ਇਹ ਐਕਸੋਕਰਾਈਨ ਦਾ ਕੰਮ ਵੀ ਕਰਦਾ ਹੈਗਾ ਤੇ ਇਹ ਐਂਡੋਕਰਾਈਨ ਦਾ ਕੰਮ ਵੀ ਕਰਦਾ ਹੈਗਾ, ਯਾਨੀ ਕਿ ਇਹ ਹਾਰਮੋਨ ਪੈਦਾ ਕਰਨ ਵੀ ਕਰਦਾ ਹੈਗਾ ਤੇ ਇੰਜਾਈਮ ਪੈਦਾ ਵੀ ਕਰਦਾ ਹੈਗਾ, ਠੀਕ ਹੈ। ਹੁਣ ਆਪਣੇ ਕੋਲ ਐਂਡੋ ਇਹ ਆਪਣੇ ਕੋਲ ਪੈਨਕ੍ਰੀਆਜ ਆਪਣੇ ਕੋਲ ਇਨਸੂਲਿਨ ਨਾਂ ਦਾ ਹਾਰਮੋਨ ਪੈਦਾ ਕਰਦਾ ਹੈ, ਜਿਹੜੀ ਵਧੀ ਹੋਈ ਗਲੂਕੋਜ਼ ਨੂੰ ਘਟਾਉਣ ਦੇ ਵਿੱਚ ਮਦਦ ਕਰਦੀ ਹੈ। ਬੇਟਾ ਯਾਦ ਰੱਖਣਾ, ਪੈਨਕ੍ਰੀਆਜ ਦੇ ਜਿਹੜੇ ਬੀਟਾ ਸੈੱਲ ਹੁੰਦੇ ਨੇਗੇ, ਪੈਨਕ੍ਰੀਆਜ ਦੇ ਵਿੱਚ ਜਿਹੜੇ ਬੀਟਾ ਸੈੱਲ ਹੁੰਦੇ ਨੇ ਉਹ ਇਨਸੂਲਿਨ ਬਣਾਉਂਦੇ ਨੇਗੇ ਤੇ ਉਹ ਇਨਸੂਲਿਨ ਹੈ ਜਿਹੜਾ ਉਹ ਆਪਣੇ ਕੋਲ ਕੀ ਕੰਮ ਕਰਦਾ ਹੈਗਾ? ਇਨਸੂਲਿਨ ਕੀ ਕੰਮ ਕਰਦਾ ਹੈਗਾ? ਵਧੀ ਹੋਈ ਗਲੂਕੋਜ਼ ਨੂੰ ਘਟਾਉਣ ਦਾ ਕੰਮ ਕਰਦਾ ਹੈਗਾ। ਹੁਣ ਛੇਵਾਂ ਨੰਬਰ ਕੁਐਸਚਨ ਦੇਖੋ, ਲਿੰਫ ਬਾਰੇ ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਇੱਕ ਸਹੀ ਹੈ? ਬੇਟਾ ਲਿੰਫ ਕੋਸ਼ਿਕਾ ਰਾਹੀਂ ਖੂਨ ਦੇ ਲੀਕ ਹੋਣ ਦਾ ਕਾਰਨ ਲਿੰਫ ਬਣਦਾ? ਨਹੀਂ ਬੇਟਾ, ਲਿੰਫ ਵਿੱਚ ਖੂਨ ਦੇ ਸੈੱਲ ਹੁੰਦੇ ਨੇ ਆਰ ਬੀ ਸੀ, ਲਿੰਫ ਦੇ ਵਿੱਚ ਤਾਂ ਹੁੰਦੇ ਨਹੀਂ ਆਰ ਬੀ ਸੀ। ਬੇਟਾ ਸਪਲੀਨ ਇੱਕ ਲਿੰਫੈਟਿਕ ਅੰਗ ਹੈ, ਇਹੀ ਬੇਟਾ ਕਰੈਕਟ ਹੈ, ਠੀਕ ਹੈ। ਲਿੰਫ ਸਿਰਫ ਹਾਰਮੋਨਾਂ ਨੂੰ ਟਰਾਂਸਪੋਰਟ ਕਰਦਾ? ਨਹੀਂ, ਲਿੰਫ ਬੇਟਾ ਇੰਜਾਈਮ ਨੂੰ ਵੀ ਟਰਾਂਸਪੋਰਟ ਕਰਦਾ ਹੈਗਾ ਤੇ ਆਪਣੇ ਕੋਲ ਇੱਥੇ ਸਪਲੀਨ ਇੱਕ ਲਿੰਫੈਟਿਕ ਅੰਗ ਹੈ, ਇਹੀ ਕਰੈਕਟ ਆਪਸ਼ਨ ਹੈ, ਇਹੀ ਪੁੱਛਿਆ ਗਿਆ ਸੀਗਾ। ਸੱਤਵਾਂ ਨੰਬਰ ਕੁਐਸਚਨ, ਲਿੰਫ ਲਿੰਫ ਬਾਰੇ ਕਿਹੜਾ ਕਥਨ ਸਹੀ ਹੈ? ਇਹੀ ਬੇਟਾ ਫਿਰ ਪਹਿਲੀ ਆਪਸ਼ਨ ਤਾਂ ਉਹੀ ਗਲਤ ਹੋ ਗਈ, ਲੀਕ ਹੋਣ ਦਾ ਕਾਰਨ ਬਣਦਾ, ਇਹ ਵੀ ਗਲਤ ਹੈ। ਲਿੰਫ ਵਿੱਚ ਖੂਨ ਦੇ ਸੈੱਲ ਆਰ ਬੀ ਸੀ ਹੁੰਦੇ ਨੇ, ਇਹ ਵੀ ਗਲਤ ਹੈ। ਲਿੰਫ ਇਹ ਇਹ ਵੀ ਗਲਤ ਹੈ। ਲਾਸਿਕਾ ਵੀ ਖੂਨ ਸੰਚਾਰ ਕਰਨ ਵਿੱਚ ਦਿਲ ਦੁਆਰਾ ਸੰਚਾਰਿਤ ਹੁੰਦਾ ਹੈਗਾ ਬੇਟਾ, ਇਹ ਵੀ ਯਾਦ ਰੱਖਣਾ ਹੈ। ਜਿਹੜੀ ਲਿੰਫ ਹੈਗਾ, ਲਿੰਫ ਨੂੰ ਹੀ ਲਾਸਿਕਾ ਬੋਲਦੇ ਆ। ਇਹ ਜਿਸ ਤਰ੍ਹਾਂ ਖੂਨ ਸੰਚਾਰ ਕਰਦਾ ਹੈਗਾ, ਆਪਣੇ ਕੋਲ ਦਿਲ ਦੁਆਰਾ ਸੰਚਾਰ ਹੁੰਦਾ ਹੈਗਾ, ਟਰਾਂਸਪੋਰਟ ਹੁੰਦਾ, ਉਸੇ ਤਰ੍ਹਾਂ ਲਿੰਫ ਟਰਾਂਸਪੋਰਟ ਹੁੰਦਾ ਹੈਗਾ, ਯਾਦ ਰੱਖਣਾ ਹੈਗਾ। ਹੁਣ ਨੈਕਸਟ ਕੁਐਸਚਨ, ਲਿੰਫ ਸਿਰਫ ਹਾਰਮੋਨ ਟਰਾਂਸਪੋਰਟ ਕਰਦਾ ਹੈਗਾ, ਇਹ ਵੀ ਗਲਤ ਹੈ ਬੇਟਾ। ਲਿੰਫ, ਅੱਠਵਾਂ ਕੁਐਸਚਨ ਦੇਖੋ, ਲਿੰਫ ਦਾ ਰੰਗ ਕੀ ਹੈ? ਲਿੰਫ ਹੈ ਜਿਹੜਾ ਬੇਰੰਗ ਹੈਗਾ ਬੇਟਾ, ਕਲਰਲੈਸ ਹੈ, ਕਿਉਂਕਿ ਆਪਣੇ ਕੋਲ ਜਿਹੜਾ ਬਲੱਡ ਹੈ ਉਹ ਲਾਲ ਹੁੰਦਾ ਹੈਗਾ ਤੇ ਜਿਹੜਾ ਲਿੰਫ ਹੈ ਉਹ ਬੇਰੰਗ ਹੈਗਾ। ਹੁਣ ਨੌਵਾਂ ਕੁਐਸਚਨ ਦੇਖੋ, ਲਿੰਫ ਨੋਡਜ਼ ਦੇ ਪਲਪੇਸ਼ਨ, ਬੇਟਾ ਲਿੰਫ ਨੋਡਜ਼ ਦੇ ਪਲਪੇਸ਼ਨ ਲਈ ਕਿਹੜੀ ਵਿਧੀ ਵਰਤੀ ਜਾਂਦੀ ਹੈ, ਕਿਹੜੀ ਤਕਨੀਕ ਵਰਤੀ ਜਾਂਦੀ ਹੈ? ਦੋ ਉਂਗਲਾਂ ਦੇ ਪੇੜਾਂ ਨੂੰ ਗੋਲ ਮੋਸ਼ਨ ਦੇ ਵਿੱਚ ਹਿਲਾਓ ਬੇਟਾ, ਇਹ ਟੈਕਨੀਕ ਹੈ ਜਿਹੜੀ ਵਰਤੀ ਜਾਂਦੀ ਹੈ ਲਿੰਫ ਨੋਡਜ਼ ਨੂੰ ਜੇਕਰ ਉਹਦੀ ਪਲਪੇਸ਼ਨ ਕਰਨੀ ਹੈ, ਆਪਾਂ ਮਹਿਸੂਸ ਕਰਨਾ ਹੈਗਾ ਵੀ ਲਿੰਫ ਨੋਡਜ਼ ਨੂੰ। ਫੇਫੜਿਆਂ ਦੇ ਵਿਚਕਾਰ ਸਥਿਤ ਗ੍ਰੰਥੀ ਕਿਹੜੀ ਹੈ ਬੇਟਾ? ਥਾਈਮਸ ਗਲੈਂਡ ਹੈਗਾ, ਜਿਹੜਾ ਕਿ ਆਪਣੀ ਟਾਈਬੋਨ, ਟਾਈਬੋਨ ਅਸੀਂ ਸਟਰਨਮ ਨੂੰ ਬੋਲਦੇ ਹਾਂ, ਉਹਦੇ ਬਿਲਕੁਲ ਉੱਪਰ ਵਾਲੀ ਸਾਈਡ ਦੇ ਉੱਪਰ ਬੇਟਾ ਹੁੰਦਾ ਹੈਗਾ ਥਾਈਮਸ ਗਲੈਂਡ। ਇਹ ਦੋਹਾਂ ਆਪਣੇ ਕੋਲ ਫੇਫੜਿਆਂ ਦੇ ਵਿਚਕਾਰ ਹੁੰਦਾ ਹੈਗਾ, ਯਾਦ ਰੱਖਣਾ ਹੈਗਾ। ਇੱਥੇ ਬੀ ਆਪਸ਼ਨ ਬਿਲਕੁਲ ਕਰੈਕਟ ਹੈਗੀ। ਤੇ ਬੇਟਾ, ਇਹੀ ਕੁਐਸਚਨ ਮੈਂ ਹੁਣ ਤੁਹਾਨੂੰ ਇੰਗਲਿਸ਼ ਦੇ ਵਿੱਚ ਵੀ ਇੱਕ ਵਾਰ ਤੁਸੀਂ ਜੇ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੰਗਲਿਸ਼ ਦੇ ਵਿੱਚ ਵੀ ਸੇਮ ਟੂ ਸੇਮ ਕੁਐਸਚਨ ਮਿਲ ਜਾਣਗੇ। ਜੋ ਬੱਚੇ ਜੀ ਐਨ ਐਮ ਦੇ ਨੇ, ਏ ਐਨ ਐਮ ਦੇ ਨੇ, ਜੀ ਐਨ ਐਮ ਦਾ ਪੇਪਰ ਇੰਗਲਿਸ਼ 'ਚ ਆਉਂਦਾ ਹੈਗਾ ਅਤੇ ਜਿਹੜਾ ਏ ਐਨ ਐਮ ਦਾ ਪੇਪਰ ਹੈ ਉਹ ਪੰਜਾਬੀ ਦੇ ਵਿੱਚ ਆਉਂਦਾ। ਵਾਰਡ ਅਟੈਂਡੈਂਟ ਦਾ ਪੇਪਰ ਪੰਜਾਬੀ 'ਚ ਆਉਂਦਾ, M P H W male ਦਾ, ਫੀਮੇਲ ਦਾ ਪੇਪਰ ਪੰਜਾਬੀ 'ਚ ਆਉਂਦਾ। ਅਤੇ ਆਪਾਂ ਨੂੰ ਪਤਾ ਬੇਟਾ, ਏ ਐਨ ਐਮ ਦੀਆਂ ਪੋਸਟਾਂ ਹੁਣ ਜਲਦ ਹੀ ਅਨਾਊਂਸ ਹੋ ਚੁੱਕੀਆਂ ਹੈਗੀਆਂ ਅਤੇ ਉਹ ਨਿਕਲਣ ਵਾਲੀਆਂ ਹੈਗੀਆਂ, ਉਹਦੀ ਪ੍ਰਕਿਰਿਆ ਭਰਨ ਦੀ ਸ਼ੁ ਸ਼ੁਰੂ ਹੋਣ ਵਾਲੀ ਹੈ। ਅਤੇ ਆਪਣੇ ਕੋਲ ਜੀ ਐਨ ਐਮ ਦੀਆਂ ਪੋਸਟਾਂ ਵੀ ਆ ਰਹੀਆਂ ਹੈਗੀਆਂ, ਰੈਗੂਲਰ ਪੋਸਟਾਂ ਆ ਰਹੀਆਂ, ਠੀਕ ਹੈ। ਅਤੇ ਬਾਕੀ ਬੇਟਾ, ਵਾਰਡ ਅਟੈਂਡੈਂਟ ਦੀਆਂ ਹਜ਼ਾਰ ਪਲੱਸ ਪੋਸਟ ਹੈ ਜਿਹੜੀ ਉਹ ਵਾਰਡ ਅਟੈਂਡੈਂਟ ਦੀ ਬੇਟਾ, ਉਹ ਜਲਦ ਹੀ ਪੰਜਾਬ ਸਰਕਾਰ ਵੱਲੋਂ ਅਨਾਊਂਸ ਕਰ ਦਿੱਤੀ ਜਾਊਗੀ। ਬਹੁਤ ਪੋਸਟਾਂ ਖਾਲੀ ਹੋ ਚੁੱਕੀਆਂ। ਆਪਾਂ ਨੂੰ ਪਤਾ ਜਿਹੜੇ ਅੱਠ ਸੌ ਕੈਂਡੀਡੇਟ ਪਹਿਲਾਂ ਵਾਰਡ ਅਟੈਂਡੈਂਟ ਭਰੇ ਸੀ, ਉਹਨਾਂ ਵਿੱਚੋਂ ਕਾਫੀ ਕੈਂਡੀਡੇਟ ਛੱਡ ਚੁੱਕੇ ਨੇ ਵਾਰਡ ਅਟੈਂਡੈਂਟ ਦੀ ਪੋਸਟ, ਕਿਉਂਕਿ ਉਹਨਾਂ ਨੂੰ ਕੋਈ ਨਾ ਕੋਈ ਹੋਰ ਵੱਡੀ ਪੋਸਟ ਮਿਲ ਚੁੱਕੀ ਹੈ। ਇਸ ਕਰਕੇ ਬੇਟਾ, ਕਾਫੀ ਪੋਸਟਾਂ ਜਿਹੜੀਆਂ ਵਾਰਡ ਅਟੈਂਡੈਂਟ ਦੀਆਂ ਖਾਲੀ ਪਈਆਂ ਹੈਗੀਆਂ, ਜਿਨ ਜਿਹਦੀ ਭਰਨ ਦੀ ਪ੍ਰਕਿਰਿਆ ਸ਼ੁਰੂ ਹੋ ਜਾਣੀ ਹੈ। ਅਤੇ ਜਿਹੜੇ M P H W male ਦੀਆਂ ਪੋਸਟਾਂ ਜਲਦ ਹੀ ਆ ਰਹੀਆਂ ਹੈਗੀਆਂ। ਜੇਕਰ ਤੁਸੀਂ ਔਨਲਾਈਨ ਕੋਚਿੰਗ ਲੈਣੀ ਹੈ, ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਨਾਲ ਸੰਪਰਕ ਕਰੋ। Thank you so much for watching my channel Education Hub, Bombay Institute Mansa ਤੇ ਪਟਿਆਲਾ।